ਦਈਏ ਵੀਰ ਜੀ ਜਾਣਕਾਰੀ ਇਹਦੀ।
ਇਹ ਵੀਰ ਜੀ ਰਾਤੀ ਸੂਈ ਆ, ਦੋ ਚਵਾਈਆਂ ਕਰਤੀਆਂ।
ਹਾਂਜੀ, ਦੋ ਕਰਤੀਆਂ।
ਹਾਂ, ਤੀਜੇ ਸੂਏ ਸੂਈ ਵੀਰ ਜੀ, ਦੂਜੇ ਨਹੀਂ ਕਹਿਣਾ।
ਹਾਂਜੀ
ਪਤਲੀ ਚਮੜੀ ਦੀ, ਇੱਧਰ ਵੇਖੋ ਵੀਰ, ਇੱਧਰ ਵੱਡੀ ਝੋਟੀ ਆ, ਤੀਜਾ ਸੂਆ ਸੂਈ ਆ, ਦੁੱਧ ਚੌਦਾਂ ਪੰਦਰਾਂ ਕਿਲੋ ਭਰਦੀ ਰਹੀ ਆ।
ਹਾਂਜੀ ਹਾਂਜੀ, ਚੌਦਾਂ ਪੰਦਰਾਂ ਹਨਾ।
ਚੌਦਾਂ ਪੰਦਰਾਂ ਆਪਾਂ ਦੋ ਡੰਗ ਚੋਲੀ ਆ।
ਹਾਂਜੀ, ਚਵਾਈ ਚੁਈ ਦੀ ਕਿ ਹਾਂਜੀ
ਰਾਤੀ ਚਾਰ ਕਿਲੋ ਬੋਲਾ ਚੋਇਆ, ਚਾਰ ਕਿਲੋ ਬੋਲਾ ਹੁਣ ਚੋਇਆ।
ਠੀਕ ਹੈ। ਚਵਾਈ ਚੁਈ ਦੀ ਕਿਸ ਤਰ੍ਹਾਂ ਵੀਰ?
ਮੈਂ ਨਾ ਚਵਾਈ ਦੀ ਇੱਕ ਨੰਬਰ ਆ, ਕੋਈ ਇਸ ਤਰ੍ਹਾਂ ਚਵਾਈ ਦੇ ਮੰਗਾ ਲਿਆ ਆਪਣੇ ਤੋਂ। ਹੂੰ ਮੈਂ ਨਾ ਲੇਵਾ ਐ ਲਈ ਫਿਰਦੀ ਗਾਵਾਂ, ਉਹ ਨਹੀਂ ਫੱਟੀ ਵਾਲਾ ਚੱਡਾ ਹੈ, ਫਾੜੀ ਵਾਲਾ ਚੱਡਾ ਲੱਗਾ ਹੈ, ਕੋਈ ਬਾਈ ਨਹੀਂ ਕੋਈ ਸ਼ਾਈ ਨਹੀਂ।
ਪੂਰਾ ਪੂਰਾ ਵੀਰ ਜੀ। ਹਾਂਜੀ ਹਾਂਜੀ ਹਾਂਜੀ
ਮੈਂ ਨਾ ਮੁੱਲ, ਮੈਂ ਨਾ ਆ ਡੰਗਰ ਆਪਣੇ ਤੋਂ ਵੀਰ ਚਾਰ ਚਾਹੋਂ ਡੰਗਰਾਂ ਦਾ ਮੁੱਲ ਕੋਈ ਆਖੇ ਵੱਧ ਪਾਇਆ ਤੇ ਫਾਇਦਾ ਕੋਈ ਨਹੀਂ ਫਿਰ।
ਹਾਂਜੀ, ਬਿਲਕੁਲ ਬਿਲਕੁਲ। ਤੇ ਇਹਦਾ ਵੀਰ ਜੀ ਮੁੱਲ?
ਹੈਂ ਮੁੱਲ ਜਾਇਜ਼ ਮੁੱਲ ਵੀਰ ਜੀ, ਇਹੋ ਹੀ ਕਿਸੇ ਤੋਂ ਦੂਜਾ ਮੈਂ ਸਵਾ ਲੱਖ ਹੀ ਇਹੋ ਜਿਹੀਆਂ ਕਰੀ ਜਾਂਦੇ, ਕੋਈ ਆਂਦਾ ਮੈਂ ਇੰਨਾ ਕਰਦਾ, ਪਰ ਆਪਾਂ ਕਿਹੜੇ ਲੈ ਲੈਣੇ ਉਹ ਲੈਣੇ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਇਹ ਵੀਰ ਜੀ ਲੱਖ ਮੁੱਲ ਕੀਤਾ ਆਪਾਂ, ਇਹ ਪਚਾਨਵੇਂ ਹਜ਼ਾਰ ਆਪਾਂ ਪੰਜ ਸੌ ਦੀ ਦੇਣੀ ਆ।
ਹਾਂਜੀ, ਠੀਕ ਹੈ ਵੀਰ ਜੀ।
ਹਾਂਜੀ, ਕੋਈ ਆਨਲਾਈਨ ਮੰਗਾਊਗਾ ਉਹ ਆਪਣੀ ਗਾਰੰਟੀ ਹੋਊਗੀ।
ਓ ਠੀਕ ਹੈ ਜੀ, ਓਕੇ।
ਹਾਂ।